ਗੁਰਚਰਨ ਚਾਹਲ ਭੀਖੀ ਹੁਣਾਂ ਦੀ ਕਹਾਣੀ ਮੁਰਗਾਬੀ। ਪਾਣੀ ਉੱਤੇ ਤਰਦੀਆਂ ਮੁਰਗਾਬੀਆਂ ਦੇਖ ਕੇ ਉਸ ਨੂੰ ਆਪਣੀ ਉਹ ਯਾਦ ਆ ਗਈ, ਉਹ ਜਿਸ ਨੂੰ ਉਹ ਪਿਆਰ ਨਾਲ ਮੁਰਗਾਬੀ ਕਿਹਾ ਕਰਦਾ ਸੀ। ਦਰਅਸਲ ਉਹ ਧਰਤੀ ਉੱਤੇ ਇਸ ਤਰ੍ਹਾਂ ਤੁਰਦੀ ਸੀ ਜਿਵੇਂ ਪਾਣੀ ਵਿੱਚ ਤਰ ਰਹੀ ਹੋਵੇ। ਪਿਛਲੇ ਵਰ੍ਹੇ ਮੀਂਹ ਕੁਝ ਇਸ ਤਰ੍ਹਾਂ ਵਰ੍ਹੇ ਸਨ ਕਿ ਨੀਵੇਂ ਖੇਤਾਂ ਵਿੱਚ ਬਹੁਤ ਸਾਰਾ ਪਾਣੀ ਖੜੋ ਗਿਆ ਸੀ। ਜਿੱਥੇ ਨਿਵਾਣ ਸੀ, ਉੱਥੇ ਤਾਂ ਪਾਣੀ ਇੱਕ ਵੱਡੀ ਝੀਲ ਦੀ ਤਰ੍ਹਾਂ ਲੱਗਦਾ ਸੀ। ਇਸ ਵਾਰ ਵੀ ਮੀਂਹ ਕੁਝ ਇਸ ਤਰ੍ਹਾਂ ਵਰ੍ਹੇ ਕਿ ਝੀਲ ਹੋਰ ਵੱਡੀ ਹੋ ਗਈ ਸੀ। ਵਿੱਚ-ਵਿੱਚ ਕਿਧਰੇ-ਕਿਧਰੇ ਬਟੇਰ ਦੇ ਬੂਟੇ ਛੋਟੇ-ਛੋਟੇ ਟਾਪੂਆਂ ਦੀ ਤਰ੍ਹਾਂ ਲੱਗਦੇ ਸਨ, ਜਿਨ੍ਹਾਂ ਨੂੰ ਮੁਰਗਾਬੀਆਂ ਸ਼ਿਕਾਰੀਆਂ ਤੋਂ ਬਚਣ ਲਈ ਆਪਣੀ ਪਨਾਹਗਾਹ ਬਣਾਉਂਦੀਆਂ ਸਨ। ਇਹ ਝੀਲ ਮੁਰਗਾਬੀਆਂ ਕਰਕੇ ਦੂਰ ਤੱਕ ਮਸ਼ਹੂਰ ਸੀ। ਦੂਰੋਂ ਨੇੜਿਓਂ ਸ਼ਿਕਾਰੀ ਮੁੰਡੇ ਬੰਦੂਕਾਂ ਚੁੱਕੀ ਮੁਰਗਾਬੀਆਂ ਦੀ ਜਾਂਚ ਜਿਵੇਂ ਕੋਈ ਬੂਆਂ ਸੁੰਘਦੇ ਰਹਿੰਦੇ ਤੇ ਸ਼ਿਕਾਰੀਆਂ ਨੂੰ ਦੇਖ ਮੁਰਗਾਬੀਆਂ ਜਿਵੇਂ ਤਾੜ ਜਾਂਦੀਆਂ ਤੇ ਉਹ ਪਾਣੀ ਵਿੱਚ ਪਰਾਂ ਵਿੱਚ ਵਿਚਾਲੇ ਚਲੀਆਂ ਜਾਂਦੀਆਂ, ਜਿੱਥੇ ਸ਼ਿਕਾਰੀਆਂ ਦੀਆਂ ਬੰਦੂਕਾਂ ਦੀ ਪੇਸ਼ ਨਾ ਜਾਂਦੀ। ਇੱਕ ਉੱਚੇ ਥੜ੍ਹੇ ਉੱਤੇ ਬੈਠਾ ਉਹ ਬੀਤੇ ਦੀਆਂ ਸੋਚਾਂ ਵਿੱਚ ਡੁੱਬ ਗਿਆ। ਪਾਣੀ ਉੱਤੇ ਤੈਰਦੀਆਂ ਮੁਰਗਾਬੀਆਂ ਨੂੰ ਦੇਖ ਉਸ ਨੂੰ ਆਪਣੀ ਉਹ ਯਾਦ ਆ ਗਈ ਜਿਹੜੀ ਧਰਤੀ ਉੱਤੇ ਤਰਦੀ ਨਹੀਂ, ਤੁਰਦੀ ਸੀ। ਉਸ ਦੀਆਂ ਸੋਚਾਂ ਵਿੱਚ ਅਤੀਤ ਇੱਕ ਵਿਸ਼ਾਲ ਝੀਲ ਦੀ ਤਰ੍ਹਾਂ ਫੈਲ ਗਿਆ, ਜਿਸ ਵਿੱਚ ਸੋਚਾਂ ਦੀਆਂ ਮੁਰਗਾਬੀਆਂ ਤਰ ਰਹੀਆਂ ਸਨ। ਕਦੀ ਇਹ ਮੁਰਗਾਬੀਆਂ ਕੁੜੀਆਂ ਬਣ ਜਾਂਦੀਆਂ, ਜਿਨ੍ਹਾਂ ਵਿੱਚ ਉਸ ਦੀ ਉਹ ਵੀ ਸੀ ਜਿਹੜੀ ਤਰਦੀ ਨਹੀਂ, ਤੁਰਦੀ ਸੀ। ਉਹ ਉਸ ਨੂੰ ਕਿਹਾ ਕਰਦਾ ਸੀ, ਤੇਰੀ ਤੋਰ ਮੁਰਗਾਬੀ ਵਰਗੀ ਏ। ਹੌਲੀ-ਹੌਲੀ ਧੌਣ ਨੂੰ ਮਟਕਾ ਕੇ ਚੱਲਣ ਨਾਲ ਤੂੰ ਦਰਅਸਲ ਧਰਤੀ ਤੇ ਤੁਰਦੀ ਨਹੀਂ, ਤਰਦੀ ਏ। ਤੇ ਇਹ ਸੁਣ ਕੇ ਉਹ ਮੁਸਕਰਾ ਪੈਂਦੀ, ਤੇਰੀ ਮੁਸਕਰਾਹਟ ਤਾਂ ਦੂਰ ਦੇ ਜੰਗਲੀ ਫੁੱਲਾਂ ਵਰਗੀ ਏ, ਜਿਨ੍ਹਾਂ ਨੂੰ ਦੇਖਣ ਦਾ ਹੱਕ ਸਿਰਫ ਚੰਨ ਨੂੰ ਹੁੰਦਾ ਏ। ਉਸਦੇ ਇਹ ਬੋਲ ਸੁਣ ਉਹ ਉੱਚੀ-ਉੱਚੀ ਹੱਸ ਪੈਂਦੀ ਤੇ ਗਰਦਨ ਮਟਕਾ ਕੇ ਕਹਿੰਦੀ, ਤੂੰ ਬਸ ਆਪਣੇ ਆਪ ਨੂੰ ਚੰਨ ਹੀ ਸਮਝ ਲੈ। ਉਹ ਸੋਚਦਾ ਰਿਹਾ। ਸ਼ਿਕਾਰੀ ਬੰਦੂਕਾਂ ਚੁੱਕੀ ਪਾਣੀ ਦੁਆਲੇ ਚੱਕਰ ਲਾਉਂਦੇ ਰਹੇ ਤੇ ਮੁਰਗਾਬੀਆਂ ਉਹਨਾਂ ਤੋਂ ਦੂਰ ਹਟਦੀਆਂ ਗਈਆਂ। ਮਿੱਤਰੋ, ਜ਼ਿੰਦਗੀ ਵਿੱਚ ਇੱਕ ਮੁਰਗਾਬੀ ਏ ਜਿਹੜੀ ਮਸੀਂ ਹੀ ਹੱਥ ਆਉਂਦੀ ਏ। ਉਸਨੇ ਜਿਵੇਂ ਆਪਣੇ ਆਪ ਨੂੰ ਹੀ ਕਿਹਾ, ਕਿਉਂਕਿ ਸ਼ਿਕਾਰੀ ਤਾਂ ਮੁਰਗਾਬੀਆਂ ਘੇਰਨ ਲਈ ਦੂਰ ਨਿਕਲ ਗਏ ਸਨ। ਉਹ ਸ਼ਰਮਾਕਲ ਜਿਹੀ ਕੁੜੀ, ਮਧਰਾ ਜਿਹਾ ਕੱਦ, ਬਸ ਆਪਣੇ ਆਪ ਵਿੱਚ ਪੂਰਾ। ਜੇ ਕਦੀ ਉਸਦਾ ਕੱਦ ਲੰਬਾ ਹੁੰਦਾ ਤੇ ਉਹ ਇਸੇ ਤਰ੍ਹਾਂ ਤੁਰਦੀ ਤਾਂ ਉਸਦਾ ਨਾਂ ਮੋਰਨੀ ਰੱਖਦਾ। ਅੱਖਾਂ ਨੀਲੀਆਂ-ਨੀਲੀਆਂ, ਬਸ ਝੀਲ ਦੇ ਪਾਣੀ ਵਰਗੀਆਂ।
ਜਿਸ ਵਿੱਚ ਚਿੱਟੇ ਖੰਭਾਂ ਵਾਲੀਆਂ ਮੁਰਗਾਬੀਆਂ ਹਰ ਸਮੇਂ ਤਰਦੀਆਂ ਰਹਿੰਦੀਆਂ। ਪਿੰਡ ਦੇ ਵਰਜਿਤ ਮਾਹੌਲ ਵਿੱਚ ਇੱਕ ਕੁੜੀ ਮੁੰਡੇ ਦਾ ਪਿਆਰ ਜੇ ਅਚੰਭਾ ਨਹੀਂ ਤਾਂ ਇੱਕ ਭੇੜ ਜ਼ਰੂਰ ਸੀ ਤੇ ਇਸ ਭੇੜ ਤੋਂ ਡਰਦੇ ਉਹ ਇੱਕ ਦੂਜੇ ਨੂੰ ਮਿਲਦੇ ਸਭ ਦੀਆਂ ਨਜ਼ਰਾਂ ਤੋਂ ਬਚ ਕੇ। ਕੰਮ ਧੰਦੇ ਦੇ ਦਿਨੀਂ ਉਹ ਆਪਣੇ ਹਲ ਵਾਹੁੰਦੇ ਭਰਾਵਾਂ ਦੀ ਹਾਜ਼ਰੀ ਰੋਟੀ ਲੈ ਕੇ ਜਾਂਦੀ ਤੇ ਉਹ ਰਾਹ ਦੇ ਝਾੜਾਂ ਉਹਲੇ ਬੈਠ ਗੱਲਾਂ ਕਰਦੇ, ਜਿਵੇਂ ਝਾੜਾਂ ਵਿੱਚੋਂ ਮਿੱਠਾ-ਮਿੱਠਾ ਸ਼ਹਿਦ ਚੋ ਕੇ ਖਾ ਰਹੇ ਹੋਣ। ਪਰ ਅਜਿਹਾ ਸ਼ਹਿਦ ਖਾਣ ਦਾ ਸਮਾਂ ਵੀ ਕਦੀ ਹੀ ਲੱਗਦਾ। ਆਸੇ-ਪਾਸੇ ਦੇ ਲੋਕ ਕੰਮੀਂ ਧੰਦੀ ਲੱਗੇ ਹੁੰਦੇ ਤਾਂ ਉਹ ਇੱਕ ਦੂਜੇ ਦੇ ਕੋਲ ਦੀ ਮੁਸਕਰਾਉਂਦੇ ਹੋਏ ਲੰਘ ਜਾਂਦੇ ਤੇ ਉਸ ਨੂੰ ਅਜਿਹੇ ਸਮੇਂ ਇੱਕ ਉਮਰ ਲੰਘਾਉਣ ਜਿੰਨਾ ਅਹਿਸਾਸ ਹੋ ਜਾਂਦਾ। ਜੇ ਕਦੀ ਉਹ ਉਸ ਨੂੰ ਖੇਤੋਂ ਜਾਂਦੀ ਆਉਂਦੀ ਨੂੰ ਨਾ ਮਿਲ ਸਕਦਾ ਤਾਂ ਉਹ ਇਸ ਦਾ ਉਲਾਂਭਾ ਕਈ ਦਿਨ ਨਾ ਮੁੱਕਣ ਦਿੰਦੀ। "ਆਹੋ, ਤੈਨੂੰ ਕਿਹੜਾ ਕਿਸੇ ਦਾ ਮੋਹ ਆਉਂਦਾ? ਅਗਲਾ ਭਾਵੇਂ ਧੁੱਪੇ ਮੱਚਦਾ ਤੇਰੀ ਖਾਤਰ ਹੀ ਰੋਟੀਆਂ ਢੋਂਦਾ ਹੋਵੇ।" ਉਹ ਉਲਾਂਭਾ ਉਸ ਨੂੰ ਸਿਰ ਤੋਂ ਪੈਰਾਂ ਤੱਕ ਝੂਣ ਜਾਂਦਾ। ਕਈ ਵਾਰ ਉਸ ਨੂੰ ਇਉਂ ਲੱਗਦਾ ਕਿ ਉਹ ਰੋਟੀ ਤਾਂ ਆਪਣੇ ਹਲ ਵਾਹੁੰਦੇ ਭਰਾਵਾਂ ਲਈ ਲੈ ਕੇ ਜਾਂਦੀ ਸੀ, ਪਰ ਉਹਦੇ ਲਈ ਜ਼ਿੰਦਗੀ ਦੀ ਰੋਟੀ ਦਾ ਚੱਪਾ ਤੋੜ ਲਿਆਉਂਦੀ ਸੀ। ਤੇ ਫਿਰ ਇਸ ਤਰ੍ਹਾਂ ਵੀ ਵਾਪਰਿਆ ਕਿ ਉਹ ਕਈ ਦਿਨ ਉਸ ਨੂੰ ਖੇਤੋਂ ਆਉਂਦੀ ਜਾਂਦੀ ਨੂੰ ਨਾ ਮਿਲ ਸਕਿਆ। ਗੱਲ ਇੰਨੀ ਕੁ ਸੀ ਕਿ ਉਸ ਨੂੰ ਮਿਆਦੀ ਬੁਖਾਰ ਹੋ ਗਿਆ ਤੇ ਕਈ ਦਿਨ ਉਹ ਮੰਜਿਓਂ ਹੀ ਨਾ ਉੱਠ ਸਕਿਆ। ਉਸਨੇ ਆਪਣੇ ਦੋਸਤ ਨੂੰ ਉਸਦੇ ਘਰ ਵੱਲ ਭੇਜਿਆ, "ਦੋਸਤ, ਮੈਨੂੰ ਇਸ ਤਰ੍ਹਾਂ ਵੀ ਜਿਵੇਂ ਕੋਈ ਸਵਾਦ ਜਿਹਾ ਆਉਂਦਾ ਹੈ, ਜਿਵੇਂ ਉਸ ਨੂੰ ਮੈਂ ਆਪਣੀਆਂ ਹੀ ਅੱਖਾਂ ਨਾਲ-ਨਾਲ ਤੱਕ ਰਿਹਾ ਹੋਵਾਂ।" ਉਹ ਹਮੇਸ਼ਾ ਤਾਕੀਦ ਕਰਦੀ, "ਦੇਖ, ਜੇ ਕਿਸੇ ਕੋਲੋਂ ਮੇਰੇ ਬਾਰੇ ਭਕਾਈ ਮਾਰਤੀ, ਮੈਥੋਂ ਬੁਰਾ ਕੋਈ ਨਹੀਂ। ਆਪਾਂ ਨਹੀਂ ਸਾਰੀ ਉਮਰ ਤੇਰੇ ਨਾਲ ਬੋਲਣਾ।" ਉਹਨੂੰ ਇਹ ਤਕੀਦਾਂ ਚੇਤੇ ਸਨ, ਪਰ ਉਸ ਵੇਲੇ ਹੋਰ ਚਾਰਾ ਨਹੀਂ ਸੀ। ਉਹਨਾਂ ਦੋਹਾਂ ਦੇ ਘਰ ਇੰਨੀ ਦੂਰ ਸਨ ਕਿ ਇੱਕ ਕੁੜੀ ਦਾ ਇੱਧਰ ਫਰ ਮਾਰਨਾ ਚੰਗਾ ਨਹੀਂ ਸੀ ਤੇ ਉਹ ਸੀ ਕਿ ਮੰਜੀ ਮੱਲ ਰੱਖੀ ਸੀ। ਇੱਕ ਦਿਨ ਉਸਦੇ ਦੋਸਤ ਨੇ ਦੱਸਿਆ ਕਿ ਕੁੜੀ ਨੇ ਉਸ ਨੂੰ ਰਾਹ ਵਿੱਚ ਖਿਲਾਰ ਕੇ ਪੁੱਛਿਆ ਸੀ, "ਬੇ ਜੀਤ, ਉਹ ਕਿੱਥੇ ਗਿਆ?" "ਉਹ ਕੌਣ?" ਅੱਗੋਂ ਮਚਲਾ ਬਣ ਬੈਠਾ। "ਹੋਰ ਕੌਣ? ਤੇਰਾ ਆੜੀ।" "ਅੱਛਾ, ਉਹ ਤਾਂ ਬਿਮਾਰ ਪਿਆ। ਸੱਚੀਂ? ਹਾਏ ਮੈਂ ਮਰ ਜਾਂ।" ਗਲੀ ਵਿੱਚ ਇੰਨੀ ਗੱਲ ਹੀ ਸੰਭਵ ਸੀ ਤੇ ਉਸਦੇ ਦੋਸਤ ਨੇ ਉਸ ਨੂੰ ਅੱਖਰ-ਅੱਖਰ ਗੱਲ ਦੱਸ ਦਿੱਤੀ। ਫਿਰ ਪਤਾ ਨਹੀਂ ਉਹਦੇ ਬਿਮਾਰ ਸਰੀਰ ਵਿੱਚ ਕਿੱਥੋਂ ਸ਼ਕਤੀ ਆ ਗਈ। ਉਸਨੇ ਉੱਤੇ ਲਿਆ ਕੱਪੜਾ ਵਗਾਹ ਮਾਰਿਆ। "ਮੇਰਾ ਤਾਂ ਉਹਨੂੰ ਦੇਖਣ ਨੂੰ ਜੀ ਕਰਦਾ, ਚੱਲ ਚੱਲੀਏ," ਉਹਨੇ ਉੱਠਦੇ ਹੋਏ ਆਪਣੇ ਦੋਸਤ ਨੂੰ ਕਿਹਾ। "ਪਰ ਪਤੰਦਰਾ, ਤੁਰੇਂਗਾ ਕਿਵੇਂ?" ਉਹਦਾ ਦੋਸਤ ਹੈਰਾਨ ਹੋਇਆ ਸੀ ਤੇ ਉਹ ਆਪਣੇ ਦੋਸਤ ਨਾਲ ਪੈਰ ਘੜੀਸਦਾ ਉਹਦੇ ਘਰ ਵੱਲ ਦੀ ਪੂਰਾ 1.5 ਮੀਲ ਦਾ ਚੱਕਰ ਲਾ ਆਇਆ ਸੀ। ਉਹ ਬੀਹੀ ਵਾਲੀ ਬਾਰੀ ਖੋਲ੍ਹ ਮੰਜੀ ਤੇ ਬੈਠੀ ਹਰੀ ਚਾਦਰ ਤੇ ਬੂਟੀਆਂ ਕੱਢ ਰਹੀ ਸੀ ਤੇ ਗੁਣਗੁਣਾ ਰਹੀ ਸੀ, ਸ਼ਾਇਦ ਕੋਈ ਉਡੀਕਾਂ ਦਾ ਗੀਤ, ਤੇ ਉਹਨਾਂ ਨੂੰ ਦੇਖ ਕੇ ਉਹ ਜਿਵੇਂ ਹਰੀ ਹੋ ਗਈ ਸੀ। ਉਹਦਾ ਰੰਗ ਜਿਵੇਂ ਚਾਦਰ ਨਾਲ ਵਟਾ ਲਿਆ ਸੀ।
ਕਿਉਂ, ਆਰਾਮ ਹੈ ਤੈਨੂੰ?" ਸਾਰੀ ਦੁਨੀਆ ਦੀ ਖੰਡ ਮਿਸ਼ਰੀ ਉਹਨੇ ਜ਼ਬਾਨ ਤੇ ਲੈ ਆਂਦੀ ਸੀ। "ਹੁਣ ਤਾਂ ਜਮਾਂ ਠੀਕ ਆਂ ਤੇਰੇ ਦਰਸ਼ਨ ਕਰਕੇ।" ਉਹ ਭਾਵੁਕ ਹੋ ਗਿਆ। "ਫੋਟ ਬੇਸ਼ਰਮ।" ਉਹ ਲਾਲ ਸੂਹੀ ਹੋ ਗਈ ਸੀ। ਜਲਦੀ ਨਾਲ ਬਾਰੀ ਦੇ ਤਖਤੇ ਉਹਲੇ ਗਲੀ ਵਿੱਚ ਇੰਨੀ ਵੱਡੀ ਗੱਲ ਕਰਨੀ ਪੂਰੇ ਦਾ ਪੂਰਾ ਮਿਲਣ ਸੀ। ਚੱਕਰ ਅਜਾਈਂ ਨਹੀਂ ਸੀ ਗਿਆ। ਫਿਰ ਉਸ ਨੂੰ ਕਦੀ ਬੁਖਾਰ ਨਾ ਚੜ੍ਹਿਆ। ਉਸ ਵਿੱਚ ਜਿਵੇਂ ਸਰਿੰਜ ਨਾਲ ਉਹਨੇ ਨਵੀਂ ਜ਼ਿੰਦਗੀ ਪਾ ਦਿੱਤੀ। ਇੱਕ ਵਾਰ ਹੀ ਉਹਨਾਂ ਨੂੰ ਚੰਗੀ ਤਰ੍ਹਾਂ ਮਿਲਣ ਦਾ ਸਮਾਂ ਲੰਘਿਆ। ਪੌਂਡੀ ਦੇ ਮੱਥੇ ਆਸੇ-ਪਾਸੇ ਕੁਦਰਤੀ ਕੋਈ ਨਹੀਂ ਸੀ। ਉਹ ਉਸ ਦਿਨ ਉਹਦੇ ਨਾਲ ਵਲ ਵਾਂਗੂ ਵਲੀ ਗਈ ਸੀ ਤੇ ਉਹ ਉਸ ਨੂੰ ਚੁੰਮ-ਚੁੰਮ ਕਰਦਾ ਰਿਹਾ। ਪਰ ਇਹ ਸਮਾਂ ਅੱਖ ਝਪਕਣ ਵਾਂਗ ਬੀਤ ਗਿਆ ਤੇ ਫਿਰ ਉਹਦਾ ਵਿਆਹ ਹੋ ਗਿਆ। ਖੈਰ, ਵਿਆਹ ਦਾ ਉਸ ਬਹੁਤਾ ਗਮ ਨਾ ਕੀਤਾ। ਇਹ ਤਾਂ ਪਹਿਲਾਂ ਜਾਂ ਮਗਰੋਂ ਕਦੀ ਨਾ ਕਦੀ ਹੋਣਾ ਹੀ ਸੀ। ਲਿਸ਼ਕਦੀ ਕਾਰ ਵਿੱਚ ਉਹ ਚੀਕਾਂ ਮਾਰਦੀ ਬੈਠ ਗਈ, ਪਰ ਉਹਦੀਆਂ ਚੀਕਾਂ ਕਾਰ ਦੁਆਲੇ ਗੀਤ ਗਾਉਂਦੀਆਂ ਕੁੜੀਆਂ ਦੇ ਗੀਤਾਂ ਵਿੱਚ ਘੁਲ ਗਈਆਂ ਸਨ। ਜਿਸ ਦਿਨ ਉਹ ਲਿਸ਼ਕਦੀ ਕਾਰ ਵਿੱਚ ਬੈਠ ਗਈ, ਪਿੰਡ ਵਿੱਚ ਖੁੰਢਾਂ ਉੱਤੇ ਗੱਲਾਂ ਹੋਈਆਂ, "ਦੇਖੋ ਕੀ ਲੋਹੜਾ ਆ ਗਿਆ, ਚੰਦ ਵਰਗੀ ਕੁੜੀ ਬੂਝੜ ਦਹਾਜੂ ਮਗਰ ਲਾਤੀ। ਬਸ ਜ਼ਮੀਨ ਹੀ ਦੇਖੀ ਕੰਜਰਾਂ ਨੇ, ਮੁੰਡਾ ਤਾਂ ਨਹੀਂ ਦੇਖਿਆ। ਨਾਲੇ ਉਹਦੀ ਉਮਰ ਤਾਂ ਭਾਈ 40 ਤੋਂ ਟੱਪੀ ਹੋਊ।" ਇਹ ਗੱਲਾਂ ਸੁਣ ਉਸਦਾ ਰਹਿੰਦਾ ਖੂੰਹਦਾ ਗਮ ਵੀ ਉੱਡ ਗਿਆ। ਆਖਰ ਮੁੜ ਮੁਰਗਾਬੀ ਨੂੰ ਇਸੇ ਸਰੋਵਰ ਤੇ ਆਉਣਾ ਪੈਣਾ ਹੈ, ਇਹ ਸੋਚ ਉਹ ਮੁਸਕਰਾਇਆ ਸੀ। ਜੇ ਕਿਧਰੇ ਮੁੰਡਾ ਸੋਹਣਾ ਹੁੰਦਾ ਤਾਂ ਖ਼ਬਰੈ ਉਹ ਉਸ ਨੂੰ ਭੁੱਲ ਹੀ ਜਾਂਦੀ, ਪਰ ਹੁਣ ਉਹ ਸਾਰੀ ਉਮਰ ਲਈ ਉਸ ਦੀ ਸੀ। ਉਸ ਦੇ ਮਨ ਉੱਤੇ ਉਸ ਦਾ ਪੂਰੀ ਤਰ੍ਹਾਂ ਕਬਜ਼ਾ ਸੀ। ਉਹ ਸਬਰ ਜਿਹੇ ਨਾਲ ਭਰ ਗਿਆ। ਉਹ ਇੱਕ ਵਾਰ ਸਹੁਰੀਂ ਗਈ ਨੂੰ ਗਈ ਮੁੜ ਨਾ ਆਈ। ਪਤਾ ਨਹੀਂ ਉਹਨਾਂ ਤੋਰੀ ਨਾ। ਉਹ ਉਡੀਕਦਾ ਰਿਹਾ। ਵਿਛੋੜਾ ਉਸ ਲਈ ਅਸਹਿ ਹੋ ਗਿਆ। ਸਮਾਂ ਇੰਨਾ ਲੰਮਾ ਕਿ ਬੀਤਣ ਵਿੱਚ ਹੀ ਨਾ ਆਵੇ। ਵਿਸ਼ਾਲ ਫੈਲੇ ਹੋਏ ਪਾਣੀ ਦੇ ਕਿਨਾਰੇ ਬੈਠਾ ਉਹ ਸੋਚਦਾ ਰਿਹਾ। ਸ਼ਿਕਾਰੀ ਮੁੰਡੇ ਮੁਰਗਾਬੀਆਂ ਮਗਰ ਦੂਰ ਪਰਲੇ ਪਾਸੇ ਚਲੇ ਗਏ ਸਨ। ਅਤੀਤ ਦੀਆਂ ਸੋਚਾਂ ਉਸ ਨੂੰ ਚੁਣ ਝੂਟ ਗਈਆਂ। ਆਸ ਦੀ ਕਿਰਨ ਚਮਕੀ ਜਦੋਂ ਉਸ ਨੂੰ ਉਹਦੇ ਸਹੁਰਿਆਂ ਦਾ ਇੱਕ ਮੁੰਡਾ ਯਾਦ ਆਇਆ, ਜਿਹੜਾ ਕਦੀ ਉਸ ਨਾਲ ਪੜ੍ਹਿਆ ਸੀ, ਤੇ ਇਸ ਜਾਣ ਪਛਾਣ ਦਾ ਆਸਰਾ ਲੈ ਉਹ ਤੁਰ ਪਿਆ। ਉਹਦੇ ਸਹੁਰੇ ਚਿੜੀ ਦੇ ਪਹੁੰਚੇ ਕੁ ਜਿੱਡਾ ਪਿੰਡ। ਉੱਤੋਂ ਚੰਗੀ ਗੱਲ ਇਹ ਕਿ ਉਹਦੇ ਉਸ ਦੋਸਤ ਦਾ ਘਰ ਉਹਨਾਂ ਦੇ ਘਰ ਦੇ ਨਾਲ ਸੀ। ਮੁੱਢਲੀਆਂ ਗੱਲਾਂ ਬਾਤਾਂ ਪਿੱਛੋਂ ਉਸਨੇ ਦੋਸਤ ਨੇ ਦੱਸਿਆ, "ਆਹ ਜਿਹੜੀ ਕੁੜੀ ਤੇਰੇ ਪਿੰਡੋਂ ਪਿੱਛੇ ਜਿਹੇ ਵਿਆਹ ਆਈ ਹੈ, ਬੜੀ ਸੋਹਣੀ ਕੁੜੀ ਹੈ, ਪਰ ਵਿਆਹ 50 ਸਾਲੇ ਦਹਾਜੂ ਨੂੰ ਕਰਤਾ। ਉਹਦੀ ਪਹਿਲੀ ਤਪਦਿਕ ਨਾਲ ਮਰ ਗਈ ਸੀ, ਦੋ ਜਵਾਕ ਛੱਡ ਕੇ।" ਇਹ ਸੁਣ ਉਹਦਾ ਖੂਨ ਜਿਵੇਂ ਸੁੱਕ ਗਿਆ, ਪਰ ਥੋੜ੍ਹੇ ਹੀ ਚਿਰ ਬਾਅਦ ਉਸ ਅੰਦਰੋਂ ਜਿਵੇਂ ਕਿਸੇ ਖੁਸ਼ੀ ਨੇ ਸਿਰ ਚੱਕਿਆ। "ਕਿੰਨੀ ਖੁਸ਼ੀ ਹੋਵੇਗੀ ਉਹ ਮੈਨੂੰ ਮਿਲ ਕੇ," ਉਹ ਸੋਚਿਆ। "ਚਾਚੀ, ਤੇਰੇ ਪਿੰਡੋਂ ਮੁੰਡਾ ਆਇਆ।" ਚੁਬਾਰੇ ਦੀਆਂ ਪੌੜੀਆਂ ਉਤਰਦਾ ਉਹਦਾ ਦੋਸਤ ਬੋਲਿਆ। "ਚੰਗਾ ਭਾਈ, ਜੀ ਆਇਆਂ ਨੂੰ।" ਉਹਦੇ ਬੋਲਾਂ ਨਾਲ ਉਹਦੇ ਕੰਨਾਂ ਵਿੱਚ ਜਿਵੇਂ ਕੋਈ ਸ਼ਹਿਦ ਘੋਲਿਆ ਗਿਆ ਹੋਵੇ।
ਤੇ ਫਿਰ ਉਹ ਦੋਸਤ ਦਾ ਰੂੜੀ ਮਾਰਕਾ ਬੋਤਲ ਲੈ ਆਇਆ। ਇੱਕ ਦੋ ਪੈਗ ਮਾਰ ਕੇ ਉਹ ਇੰਨਾ ਭਾਵੁਕ ਹੋ ਗਿਆ ਕਿ ਆਪਣੇ ਆਉਣ ਦੀ ਸਾਰੀ ਹਕੀਕਤ ਉਲਟੀ ਕਰ ਦਿੱਤੀ। ਮੁਲਾਕਾਤ ਕਰਾਉਣ ਦਾ ਜ਼ਿੰਮਾ ਮੇਰਾ। ਉਹਦੇ ਦੋਸਤ ਨੇ ਹੱਥ ਘੁੱਟਿਆ। ਉਹ ਵੀ ਨਸ਼ਈ ਹੋ ਗਿਆ ਸੀ। ਉਹਨਾਂ ਇੱਕ ਹਾੜਾ ਹੀ ਹੋਰ ਲਾਇਆ ਸੀ ਕਿ ਮਾਮਾ ਸਾਡੇ ਘਰੇ ਆ ਜਾਓ, ਮਾਸੀ ਸੱਦਦੀ ਹੈ। ਇੱਕ 5 ਕੁ ਸਾਲ ਦੀ ਕੁੜੀ ਨੇ ਨਝੱਕ ਆ ਕੇ ਉਸ ਨੂੰ ਕਿਹਾ, ਇਹ ਪਹਿਲੀ ਛੋਟੀ ਕੁੜੀ ਹੈ, ਇੱਕ ਇਹ ਤੋਂ ਵੱਡੀ ਹੈ, ਉਹ ਨਾਨਕੀਂ ਰਹਿੰਦੀ ਹੈ। ਤੇਰੇ ਵਾਲੀ ਅੱਜ ਕੱਲਿਆਂ ਵਰਗੀ ਹੈ। ਉਹ ਤਾਂ ਮੰਡੀ ਤੇ ਗਿਆ ਬੁਢਲਾਡੇ ਬੋਤਾ ਲੈ ਕੇ, ਉਸਦੇ ਦੋਸਤ ਨੇ ਕਿਹਾ। ਦੇਖੀਂ ਕਿਤੇ ਤੂੰ ਜ਼ਿਆਦਾ ਹੀ ਖੁੱਲ੍ਹਦਾ ਜਾਂਦਾ। ਭੇਤ ਖੁੱਲ੍ਹਣ ਡਰੋਂ ਉਹ ਕੰਬਿਆ ਸੀ। ਤੂੰ ਜਮਾਂ ਨਾ ਡਰ, ਉਹਨੂੰ ਭੋਰਾ ਨਹੀਂ ਪਤਾ ਲੱਗਣ ਦਿੰਦਾ, ਉਹਦਾ ਦੋਸਤ ਚਾਦਰਾ ਟੰਗਦਾ ਬੋਲਿਆ ਸੀ। ਚੱਲ ਚੱਲੀਏ। ਤੇ ਉਹ ਥੱਲੇ ਉਤਰ ਗੁਆਂਢ ਦੇ ਘਰ ਦੀ ਸਜੀ ਹੋਈ ਬੈਠਕ ਵਿੱਚ ਰੰਗੀਲੀ ਸੂਤ ਦੇ ਮੰਜੇ ਉੱਤੇ ਜਾ ਬੈਠੇ। ਉਸ ਦੀਆਂ ਸੋਚਾਂ ਨੂੰ ਜਿਵੇਂ ਮੰਜੇ ਵਾਲੇ ਸੱਤੇ ਰੰਗ ਚੜ੍ਹ ਗਏ। ਮਾਮੀ ਆ ਗਿਆ, ਮਾਮੀ ਆ ਗਿਆ ਮਾਮਾ ਤਾਂ, ਕੁੜੀ ਨੇ ਅੰਦਰ ਜਾ ਕੇ ਦੱਸਿਆ ਤੇ ਉਹਦਾ ਸੂਤ ਦਾ ਮੰਜੇ ਤੇ ਬੈਠੇ ਦਾ ਦਿਲ ਧੜਕ ਗਿਆ। ਰਾਜੀ ਐਂ ਵੀਰਾ? ਅੰਦਰੋਂ ਆ ਕੇ ਉਸਨੇ ਪੁੱਛਿਆ। ਹਾਂ ਭਾਈ, ਬੇਬੇ ਰਾਜੀ ਸੀ? ਆਹੋ, ਉਸਨੇ ਕਿਹਾ। ਚੰਗਾ ਬਾਈ, ਮੈਂ ਆਇਆ ਹੁਣੇ, ਡੰਗਰ ਪਸ਼ੂ ਦਾ ਟਾਈਮ ਹੈ, ਸਾਂਭ ਆਈਏ ਮਾੜੀ ਮੋਟੀ। ਉਸਦਾ ਦੋਸਤ ਬਹਾਨਾ ਬਣਾਉਂਦਿਆਂ ਉੱਠਿਆ। ਉਹ ਬਥੇਰਾ ਬਹਿ ਜਾ ਭਾਈ, ਬਹਿ ਜਾ ਭਾਈ ਕਰਦੀ ਰਹੀ, ਪਰ ਉਹ ਚਲਿਆ ਗਿਆ। ਉਹ ਅੰਦਰੋਂ ਦੁੱਧ ਦੀ ਗੜਵੀ 'ਚ ਖੰਡ ਖੋਰ ਲਿਆਈ। ਲੈ ਵੀਰਾ, ਉਹ ਗੜਵੀ ਰੱਖਦੀ ਬੋਲੀ। ਵੀਰਾ ਸ਼ਬਦ ਕੰਡੇ ਵਾਂਗ ਉਹਦੇ ਦਿਲ ਤੇ ਜਾ ਰੜਕਿਆ। ਆਹ ਕਿਹੜੀ ਬੋਲੀ ਐ? ਮੈਂ ਇਹ ਸੁਣਨ ਤਾਂ ਨਹੀਂ ਆਇਆ। ਉਹ ਨਸ਼ਈ ਹੋਇਆ ਅੰਦਰੋਂ ਅੰਦਰੀ ਰੋ ਪਿਆ। ਤੇ ਹੋਰ ਕੀ ਕਹਾਂ, ਉਹ ਮੁਸਕਰਾਈ। ਏਦੂੰ ਤਾਂ ਵਿਉ ਦੇ ਦੇ। ਇਹ ਕਹਿੰਦੇ ਉਹਨੇ ਉਹਦੀ ਬਾਂਹ ਫੜ ਲਈ। ਦੇਖ ਕਿਉਂ ਮੂਰਖ ਹੋਇਆ। ਉਹ ਬੋਲੀ ਨਹੀਂ, ਜਿਵੇਂ ਗਰਜੀ। ਕਿਉਂ, ਅੱਗੇ ਨਹੀਂ ਆਪਾਂ? ਉਹਦੇ ਦੋਵੇਂ ਹੱਥ ਥਾਈਂ ਰੁਕ ਗਏ। ਆਹ ਕਰਨੀ ਸੀ ਤੂੰ? ਮੰਜੀ ਤੇ ਡਿੱਗ ਉਹ ਸੱਚੀ ਮੁੱਚੀ ਰੋ ਪਿਆ। ਤੂੰ ਮੈਨੂੰ ਪਿਆਰ ਕਰਦਾ ਹੁਣ ਵੀ? ਦੂਰ ਖੜੋ ਕੇ ਉਹਨੇ ਪੁੱਛਿਆ। ਤਾਂ ਫਿਰ ਜੇ ਤੈਨੂੰ ਮੇਰਾ ਮੋਹ ਹੈ, ਅੱਗੇ ਤੋਂ ਮੁੜ ਇੱਥੇ ਨਾ ਆਈਂ। ਬਸ ਹੁਣ ਇਹ ਮੇਰਾ ਪ੍ਰਣ ਹੈ। ਭੁੱਲ ਜਾ ਜਿਹੜੀ ਲੰਘ ਗਈ, ਉਹ ਤਾਂ ਜਵਾਕਪੁਣਾ ਸੀ। ਦੁੱਧ ਪੀਣਾ ਉਹਦੇ ਲਈ ਜ਼ਹਿਰ ਹੋ ਗਿਆ। ਤਾਂ ਬਿਨਾਂ ਬੋਲੇ ਹੀ ਉੱਠ ਆਇਆ। ਉਹ ਤਾਂ ਜਵਾਕਪਣਾ ਸੀ, ਉਸਦੇ ਮਨ ਦੇ ਇਹ ਬੋਲ ਦੁਹਰਾਏ। ਠਾਹ ਬੰਦੂਕ ਦਾ ਸ਼ੋਰ ਸੁਣ ਉਹਦੀ ਬਿਰਤੀ ਟੁੱਟੀ। ਸ਼ਿਕਾਰੀ ਮੁੰਡਿਆਂ ਨੇ ਮੁਰਗਾਬੀਆਂ ਤੇ ਫਾਇਰ ਕਰ ਦਿੱਤਾ ਸੀ। ਬਾਕੀ ਉੱਡ ਗਈਆਂ ਸਨ। ਇੱਕ ਪਾਣੀ ਦੇ ਵਿਚਾਲੇ ਜਾ ਕੇ ਮਰ ਗਈ ਸੀ। ਤੰਗ ਪੈਂਟਾਂ ਵਾਲੇ ਸ਼ਿਕਾਰੀ ਮੁੰਡੇ ਕੱਪੜੇ ਲਾਹ ਕੇ ਪਾਣੀ ਵਿੱਚ ਵੜਨ ਨਾਲੋਂ ਨਾ ਕੇਵਲ ਝਿਜਕ ਰਹੇ ਸਨ, ਸਗੋਂ ਅਸਮਰੱਥ ਸਨ। ਕੀ ਲੈਣਾ ਪਾਣੀ 'ਚ ਵੜ ਕੇ, ਐਵੇਂ ਕੋਈ ਸੱਪ ਸਪੌੜਾ, ਇੱਕ ਨਾਲ ਦੇ ਨੂੰ ਬੋਲ ਰਿਹਾ ਸੀ। ਪਾਣੀ ਦੇ ਵਿਚਾਲੇ ਪਈ ਮੁਰਗਾਬੀ ਉਹਨਾਂ ਲਈ ਮਰੀ ਹੋਈ ਵੀ ਨਾ ਮਰਿਆਂ ਵਰਗੀ ਸੀ।